ਅਸਾਮ ਦੇਸ਼ ਹੈ। ਗੁਰੂ ਨਾਨਕ ਸਾਹਿਬ ਸੰਗਤਾਂ ਨੂੰ ਤਾਰ ਰਹੇ ਨੇ ਪੂਰਬੀ ਬੰਗਾਲ, ਭੂਟਾਨ ਦੀ ਸਰਹੱਦ ਤੇ ਨਾ ਇੱਕ ਜ਼ਿਲ੍ਹਾ ਹੈ ਕਾਮਰੂਪ। ਮਨੁੱਖਤਾ ਨੂੰ ਪਾਤਸ਼ਾਹ ਤਾਰ ਰਹੇ ਨੇ। ਇੱਥੇ ਭਰਥਰੀ ਜੋਗੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਦਾ ਹੈ। ਤੁਸੀਂ ਹੈਰਾਨ ਰਹਿ ਜਾਓਗੇ, ਭਰਥਰੀ ਰਾਜਾ ਵਿਕਰਮਾਦਿੱਤਿਆ ਦਾ ਭਰਾ ਹੈ, ਜਿਹਦੇ ਨਾਮ ਤੇ ਬਿਕਰਮੀ ਕੈਲੰਡਰ ਚੱਲਦਾ ਹੈ। ਔਰ ਇਹ ਬਿਕਰਮੀ ਕੈਲੰਡਰ ਰਾਜਾ ਵਿਕਰਮਾਦਿੱਤਿਆ ਦੇ ਚਲਾਣੇ ਤੋਂ ਬਾਅਦਾਂ ਚੱਲਿਆ ਹੈ, ਕੋਈ ਸੱਠ ਸੱਤਰ ਦੇ ਇਰਦ ਗਿਰਦ ਸਾਲ। ਹੁਣ ਹਿਸਾਬ ਲਾ ਲਓ, ਜੇ ਮੋਟਾ ਮੋਟਾ ਵੀ ਅੰਦਾਜ਼ਾ ਲਾਓਗੇ ਤੇ ਭਰਿਤ ਹਰ ਦੀ ਉਮਰ ਗੁਰੂ ਨਾਨਕ ਸਾਹਿਬ ਦੇ ਵਕਤ ਪੰਦਰਾਂ ਸੌ ਸਾਲ ਦੇ ਇਰਦ ਗਿਰਦ ਬਣਦੀ ਹੈ। ਹੁਣ ਪ੍ਰਾਣਾਯਾਮ ਕਰਕੇ ਜਾਂ ਕਿਸ ਪ੍ਰਕਾਰ ਦੇ ਨਾਲ ਉਹਨੇ ਰੱਬ ਤੋਂ ਦਾਤਾਂ ਲੈ ਕੇ ਮੇਨਟੇਨ ਰੱਖਿਆ ਹੈ ਆਪਣੇ ਆਪ ਨੂੰ, ਉਹ ਜਾਣਦਾ ਹੈ। ਮੈਂ ਤਾਂ ਇਹ ਦਾਅਵਾ ਕਰ ਰਿਹਾ ਕਿਉਂਕਿ ਗੁਰੂ ਨਾਨਕ ਸਾਹਿਬ ਨੇ ਉਹਦੇ ਨਾਲ ਸਾਹਮਣੇ ਬਹਿ ਕੇ ਗੱਲਾਂ ਕੀਤੀਆਂ ਔਰ ਬਾਣੀ 'ਚ ਜ਼ਿਕਰ ਹੈ। ਸਿੱਧਾ ਕਹਿੰਦੇ ਨੇ, ਕਹੋ ਨਾਨਕ ਸੁਣ ਭਰਥਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਜੇ ਸਾਹਮਣੇ ਬੈਠਾ ਹੈ ਫੇਰ ਹੀ ਕਹਿ ਰਹੇ ਨਾ ਵੀ ਭਾਈ ਮੇਰੀ ਗੱਲ ਸੁਣ, ਭਰਥਰੀ ਧਿਆਨ ਦੇ। ਹਵਾ 'ਚ ਤੇ ਗੱਲਾਂ ਕਰ ਨਹੀਂ ਰਹੇ ਪਾਤਸ਼ਾਹ, ਜੇ ਭਰਥਰੀ ਹੈ ਤੇ ਸੰਬੋਧਿਤ ਕਰ ਰਹੇ ਨੇ ਉਸ ਨੂੰ। ਕਹੋ ਨਾਨਕ ਸੁਣ ਭਰਥਰ ਜੋਗੀ, ਖੀਵਾ ਅੰਮ੍ਰਿਤ ਧਾਰੈ। ਫਿਰ ਆਉਂਦਾ, ਸੁਣ ਭਰਥਰ ਨਾਨਕ ਕਹੈ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਅੱਗੇ ਇੱਕ ਜਗ੍ਹਾ ਹੋਰ ਆਉਂਦਾ, ਬੋਲੇ ਭਰਥਰ ਸਤ ਸਰੂਪ ਪਰਮ ਤੰਤ ਮਹਿ ਰੇਖ ਨਾ ਰੂਪ। ਤੋ ਇਦਾਂ ਜਗ੍ਹਾ ਜਗ੍ਹਾ ਭਰਥਰੀ ਦਾ ਨਾਂ ਆਇਆ। ਭਰਥਰੀ ਨੂੰ ਤਾਰ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੁਝ ਅੱਗੇ ਵਧੇ ਨੇ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਜ਼ਿਕਰ ਹੈ, ਕਿਤਕ ਕੋਸ ਪਰ ਪਹੁੰਚੇ ਜਾਈ, ਬੈਸੇ ਤਹਿ ਸਤਿਗੁਰ ਸੁਖਦਾਈ। ਪਾਤਸ਼ਾਹ ਬੈਠੇ ਹੋਏ ਨੇ ਔਰ ਉਹ ਮਾਇਆ ਨੂੰ ਹੁਕਮ ਵਿੱਚ ਚਲਾਉਂਦੇ ਨੇ। ਮਨ ਵਿੱਚ ਕਿਧਰੇ ਫੁਰਨਾ ਬਣਿਆ ਵੀ ਆਪਣੇ ਸੇਵਕਾਂ ਨੂੰ, ਲੋਕਾਈ ਨੂੰ ਦਿਖਾਇਆ ਜਾਵੇ ਵੀ ਗੁਰੂ ਆਪਣੇ ਪਿਆਰਿਆਂ ਦੀ ਕਿਵੇਂ ਮਦਦ ਕਰਦਾ, ਤੇ ਆਪਣੀ ਹੀ ਮਾਇਆ ਨਾਲ ਭਾਈ ਮਰਦਾਨੇ ਦਾ ਮਨ ਪ੍ਰੇਰ ਦਿੱਤਾ। ਤੁਹਾਡਾ ਮਾਈਂਡ ਪੋਜ਼ਿਟਿਵ ਹੈ, ਨੈਗੇਟਿਵ ਹੈ, ਇਹ ਸਾਰੀ ਖੇਡ ਗੁਰੂ ਨਾਨਕ ਦੇ ਹੁਕਮ ਵਿੱਚ ਹੈ। ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ। Guru Nanak is the creator, he is the doer, ਜੋ ਚਾਹੇ ਕਰ ਸਕਦਾ ਹੈ। ਜਿਹੜੇ ਭਾਈ ਮਰਦਾਨਾ ਜੀ ਪਰਿਵਾਰ ਨੂੰ ਛੱਡ ਕੇ ਦਿਨ ਰਾਤ ਉਦਾਸੀਆਂ ਤੇ ਗੁਰੂ ਨਾਨਕ ਸਾਹਿਬ ਦੀ ਚਰਨਾਂ ਦੀ ਸੇਵਾ ਵਿੱਚ ਰਹਿੰਦੇ ਸਨ। ਉਹਨਾਂ ਦੇ ਮਨ ਵਿੱਚ ਇੱਕ ਫੁਰਨਾ ਪੈਦਾ ਹੋਇਆ, ਕਹਿਤ ਭਇਓ ਮੈਂ ਜਾਊਂ ਅਵਾਸੂ, ਬਿਦਾ ਦੇਹੋ ਮਨ ਮੋਰ ਉਦਾਸੂ। ਮਹਾਰਾਜ, ਮੇਰਾ ਮਨ ਉਦਾਸ ਹੈ, ਮੈਨੂੰ ਪਰਿਵਾਰ ਦੀ ਬੜੀ ਯਾਦ ਆਉਂਦੀ ਹੈ, ਘਰ ਵਾਲੀ ਦੀ ਯਾਦ ਆਉਂਦੀ ਹੈ, ਬੱਚੇ ਦੀ ਯਾਦ ਆਉਂਦੀ ਹੈ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਹਾਂ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਭਾਈ ਮਰਦਾਨਾ ਜੀ, ਜੰਗਲ ਬੜਾ ਸੰਘਣਾ ਹੈ, ਜਾਨਵਰ ਬਹੁਤ ਹੋਣਗੇ, ਕਿਧਰੇ ਕੋਈ ਨੁਕਸਾਨ ਨਾ ਹੋਵੇ, ਹੋਰ ਚੋਰ ਡਾਕੂ ਵੀ ਬਥੇਰੇ ਮਿਲ ਪੈਂਦੇ ਨੇ, ਮੁਸ਼ਕਲ 'ਚ ਫਸ ਜਾਓਗੇ, ਨਾ ਜਾਓ। ਭਾਈ ਮਰਦਾਨਾ ਜੀ ਨਹੀਂ ਮੰਨਦੇ। ਭਾਈ ਬਾਲਾ ਜੀ ਸਮਝਾਉਂਦੇ ਨੇ, ਭਾਈ ਮਰਦਾਨਾ ਜੀ, ਕਿੱਥੇ ਹੀਰਿਆਂ ਨੂੰ ਛੱਡ ਕੇ ਕੱਚ ਦੇ ਵਪਾਰ 'ਚ ਚੱਲੇ ਹੋ, ਤਿੰਨਾਂ ਲੋਕਾਂ ਦੇ ਖਸਮ ਗੁਰੂ ਨਾਨਕ ਸਾਹਿਬ ਨੂੰ ਛੱਡ ਕੇ ਪਰਿਵਾਰ ਵੱਲ ਚੱਲੇ ਹੋ। ਖੈਰ, ਜਦੋਂ ਮਨ ਮਮਤਾ ਵਿੱਚ ਹੁੰਦਾ ਨਾ, ਫਿਰ ਗਿਆਨ ਦੀਆਂ ਗੱਲਾਂ ਸਮਝ ਨਹੀਂ ਆਉਂਦੀਆਂ। ਬਾਕੀ ਗੁਰੂ ਨਾਨਕ ਸਾਹਿਬ ਨੇ ਆਪ ਹੀ ਮਾਇਆ ਰਚੀ ਸੀ। ਜਦੋਂ ਨਹੀਂ ਮੰਨੇ ਭਾਈ ਮਰਦਾਨਾ ਜੀ, ਤੇ ਗੁਰੂ ਨਾਨਕ ਸਾਹਿਬ ਨੇ ਖੁਸ਼ੇ ਦੇ ਦਿੱਤੇ ਵੀ ਜਾਓ। ਰਸਤੇ ਵਿੱਚ ਕੌਡੇ ਰਾਕਸ਼ ਨੇ ਭਾਈ ਮਰਦਾਨਾ ਜੀ ਨੂੰ ਪਕੜ ਲਿਆ ਹੈ, ਮੁਸ਼ਕਾਂ ਬੰਨ੍ਹ ਕੇ ਰੱਖ ਲਿਆ, ਤੇਲ ਦਾ ਕੜਾਹਾ ਤਪਿਆ ਹੋਇਆ ਹੈ। ਤੇ ਭਾਈ ਮਰਦਾਨਾ ਜੀ ਨੂੰ ਸਮਝ ਪੈ ਗਈ ਵੀ ਇਹ ਹੈ ਆਦਮਜਾਤ ਤੇ ਖਾਂਦਾ ਵੀ ਆਦਮਜਾਤ ਨੂੰ ਹੈ, ਹਾਲਾਤ ਇਹਦੇ ਐਸੇ ਨੇ, ਕੈਨੀਬਲ ਹੈ, ਬੰਦਿਆਂ ਨੂੰ ਖਾਣ ਵਾਲਾ ਹੈ। ਮੈਂ ਤੇ ਕਸੂਤਾ ਫਸ ਗਿਆ। ਗੁਰੂ ਨਾਨਕ ਸਾਹਿਬ ਨੇ ਮੈਨੂੰ ਸਮਝਾਇਆ ਵੀ ਸੀ, ਪਰ ਮੈਨੂੰ ਸਮਝ ਨਾ ਲੱਗੀ, ਚਿੰਤਾਤੁਰ ਹੋਇਆ। ਹੁਣ ਜਦੋਂ ਘੜੀ ਔਖੀ ਆਉਂਦੀ ਹੈ, ਉਦੋਂ ਫਿਰ ਆਪਣੇ ਮੁਰਸ਼ਿਦ ਨੂੰ ਹੀ ਯਾਦ ਕਰੀਦਾ ਹੈ, ਖਸਮ ਨੂੰ ਹੀ ਯਾਦ ਕਰੀਦਾ ਹੈ। ਕੀ ਕਰਦੇ ਹੋ ਜਦੋਂ ਤੰਗੀ 'ਚ ਹੁੰਦੇ ਹੋ? ਕਰੋ ਅਰਦਾਸ ਆਪਣੇ ਸਤਿਗੁਰ ਪਾਸ। ਗੁਰਾਂ ਅੱਗੇ ਅਰਦਾਸ ਕਰੀਦੀ ਹੈ, ਅੰਦਰੋਂ ਅਰਦਾਸ ਨਿਕਲੀ, ਐ ਗੁਰੂ ਨਾਨਕ ਸਾਹਿਬ ਅੱਜ ਰੱਖ ਲਓ, ਫਿਰ ਤੁਹਾਡੇ ਬਚਨ ਤੋਂ ਬਾਹਰ ਨਹੀਂ ਤੁਰਦਾ। ਅਰਦਾਸ ਜਦੋਂ ਇਹਦੀ ਡੈਫੀਨੇਸ਼ਨ ਪੜ੍ਹਦੇ ਹੋ, ਜੇ ਇਹਨੂੰ ਤੁਸੀਂ ਸੰਸਕ੍ਰਿਤ ਵਿੱਚ ਪੜ੍ਹੋਗੇ, ਫਿਰ ਇਹ ਲਫ਼ਜ਼ ਹੈ ਅਰਧ ਆਸ਼ਾ। ਅਰਧ ਦਾ ਮਤਲਬ ਹੁੰਦਾ ਹੈ ਮੰਗਣਾ, ਆਸ਼ਾ ਦਾ ਮਤਲਬ ਹੁੰਦਾ ਹੈ ਮੰਗਣ ਦੀ ਕਿਰਿਆ, ਮੁਰਾਦ ਮੰਗਣੀ। ਜੇ ਇਹਦਾ ਅਰਥ ਫਾਰਸੀ ਚ ਕਰੋਗੇ, ਕਾਬਲ ਤੋਂ ਹੀ ਹੋ ਬਹੁਤੇ ਤੁਸੀਂ ਸੰਗਤੀ ਰੂਪ ਵਿੱਚ ਬੈਠੇ, ਤੋ ਫਾਰਸੀ ਚ ਲਫ਼ਜ਼ ਹੁੰਦਾ ਹੈ ਅਰਜ਼ ਦਾਸ਼ਤ, ਅਰਥ ਹੀ ਨਿਕਲੇਗਾ ਮੰਗਣ ਦੀ ਕਿਰਿਆ।
ਚਲੋ ਔਖੀ ਘੜੀ ਸੀ, ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਯਾਦ ਕੀਤਾ। ਇਤਿਹਾਸ ਵਿੱਚ ਜ਼ਿਕਰ ਹੈ, ਤਪਿਓ ਤੇਲ ਜਬ ਅਗਨ ਸਮਾਨਾ, ਖਲ ਨੇ ਗਹਿ ਲੀਨੋ ਮਰਦਾਨਾ। ਉਹ ਤੇਲ ਜਦੋਂ ਪੂਰਾ ਉਬਾਲੇ ਮਾਰਨ ਲੱਗਾ, ਖਲ ਬੁੱਧੀ, ਮੂਰਖ ਬੁੱਧੀ, ਜੜ ਬੁੱਧੀ, ਕੌਡੇ ਰਾਖਸ਼ ਨੇ ਭਾਈ ਮਰਦਾਨੇ ਨੂੰ ਉਠਾ ਲਿਆ। ਬਲ ਕੇ ਸੰਗ ਤੇਲ ਮਹਿ ਡਾਰਾ, ਘਿੱਗ ਕਹਿ ਸ੍ਰੀ ਗੁਰੂ ਨਾਮ ਉਚਾਰਾ। ਅਖੀਰਲੀ ਵਾਰ ਗਲੂਏ ਚੋਂ ਨਿਕਲਿਆ, ਧੰਨ ਗੁਰੂ ਨਾਨਕ ਮੇਰੀ ਰੱਖਿਆ ਕਰੋ। ਇਹਦੇ ਬਾਅਦ ਪਤਾ ਨਹੀਂ ਸਮਾਂ ਮਿਲੇ ਨਾਮ ਉਚਾਰਨ ਦਾ ਕਿ ਨਾ ਮਿਲੇ। ਆਪਦੇ ਵੱਲੋਂ ਤੇ ਭਾਈ ਮਰਦਾਨੇ ਨੇ ਸੋਚ ਲਿਆ ਵੀ ਬਸ ਹੁਣ ਖੇਡ ਖਤਮ ਹੈ। ਜਦੋਂ ਕੜਾਹੇ ਵਿੱਚ ਡਿੱਗੇ ਨਾ ਤੇ ਸਰੀਰ ਰੰਚਕ ਮਾਤਰ ਵੀ ਲੂਸਿਆ ਨਹੀਂ ਹੈ, ਸੜਿਆ ਨਹੀਂ ਹੈ। ਕੌਡੇ ਰਾਕਸ਼ ਦਾ ਰੰਗ ਫਿੱਕਾ ਪੈ ਗਿਆ ਵੀ ਹੋਇਆ ਕੀ ਹੈ, ਤੇਲ ਤੇ ਉਬਲ ਰਿਹਾ ਹੈ, ਇਹ ਸੜਦਾ ਕਿਉਂ ਨਹੀਂ ਹੈ? ਇਤਿਹਾਸ ਵਿੱਚ ਜ਼ਿਕਰ ਹੈ, ਜਦੋਂ ਕੜਾਹੇ ਵਿੱਚ ਕੌਡੇ ਰਾਕਸ਼ ਨੇ ਹੱਥ ਪਾਇਆ ਹੈ ਤੇ ਤੇਲ ਸੀਤ ਹੈ, ਠੰਡਾ ਹੈ। ਹੈਰਾਨ ਰਹਿ ਗਿਆ। ਗੁਰੂ ਨਾਨਕ ਸਾਹਿਬ ਸਾਹਮਣੇ ਪ੍ਰਗਟ ਹੋਏ ਨੇ। ਹੁਣ ਕਰਾਮਾਤ ਹੋਈ ਹੈ, ਅਜ਼ਮਤ ਹੋਈ ਹੈ, ਗੁਰੂ ਨਾਨਕ ਦੀ ਦ੍ਰਿਸ਼ਟੀ ਦੀ ਬਰਕਤ ਹੈ। ਕੌਡਾ ਰਾਕਸ਼ ਬੜਾ ਤਪਿਆ ਗੁਰੂ ਨਾਨਕ ਸਾਹਿਬ ਨੂੰ ਸਾਹਮਣੇ ਵੇਖ ਕੇ। ਇਤਿਹਾਸ ਵਿੱਚ ਜ਼ਿਕਰ ਹੈ, ਉਹ ਜਿਹੜੀ ਤਪਸ਼ ਸੀ ਨਾ, ਜਿਵੇਂ ਜਿਵੇਂ ਝਲਕ ਗੁਰੂ ਨਾਨਕ ਦੀ ਮਿਲਦੀ ਗਈ, ਉਹ ਹਿਰਦਾ ਜਿਹੜਾ ਉਹ ਠੰਡਾ ਹੁੰਦਾ ਗਿਆ ਕੌਡੇ ਰਾਕਸ਼ ਦਾ। ਰਹੀ ਗੱਲ ਭਾਈ ਮਰਦਾਨਾ ਜੀ ਦੀ ਅਰਦਾਸ ਦੀ, ਗੁਰ ਗੁਰ ਜਪੀ ਗੁਰੂ ਗੁਰ ਧਿਆਈ ਜੀ ਕੀ ਅਰਦਾਸ ਗੁਰੂ ਪਹਿ ਪਾਈ। ਜਿਹੜਾ ਗੁਰੂ ਨਾਨਕ ਦੇ ਗੀਤ ਗਾਉਂਦਾ ਹੈ ਉਹਦੀ ਅਰਦਾਸ ਸੁਣੀ ਜਾਂਦੀ ਹੈ। It is always answered. ਹਾਂ, ਤੁਹਾਡੀ ਅਰਦਾਸ ਕਰਨ ਵਿੱਚ ਕੋਈ ਕਮੀ ਰਹਿ ਸਕਦੀ ਹੈ, ਗੁਰੂ ਨਾਨਕ ਦੇ ਮੰਨਣ ਵਿੱਚ ਕੋਈ ਕਮੀ ਨਹੀਂ ਹੁੰਦੀ, ਉਹ ਬਖਸ਼ਿਸ਼ ਕਰਦੇ ਨੇ। ਤੋ ਮਹਾਰਾਜ ਨੇ ਆਪਣੇ ਪਿਆਰੇ ਦੀ ਰੱਖਿਆ ਕੀਤੀ। ਬਾਣੀ ਆਂਦੀ ਹੈ ਨਾ, ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। Guru Nanak is omnipotent, possessing all the powers. Guru Nanak Akal Purakh ਹੈ। ਇਹ ਤੇਲ ਠੰਡਾ ਕਰਨਾ, ਤੱਤਾ ਕਰਨਾ ਉਹਦੇ ਇੱਕ ਨਜ਼ਰ ਦੀ ਬਰਕਤ ਹੈ। ਗੁਰੂ ਗ੍ਰੰਥ ਸਾਹਿਬ ਸਾਫ਼ ਲਿਖਦੇ ਨੇ, ਗੁਰੂ ਨਾਨਕ ਦੀ ਅਜ਼ਮਤ ਡੁੱਲ ਡੁੱਲ ਪੈਂਦੀ ਹੈ, ਕਰਾਮਾਤ ਡੁੱਲ ਡੁੱਲ ਪੈਂਦੀ ਹੈ। ਕੌਡਾ ਰਾਕਸ਼ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਡਿੱਗਿਆ। ਗੁਰਦੇਵ ਨੇ ਸਿਰ ਤੇ ਹੱਥ ਰੱਖਿਆ। ਜਦੋਂ ਸਿਰ ਤੇ ਗੁਰਦੇਵ ਦਾ ਹਸਤ ਟਿਕ ਗਿਆ ਤੇ ਉਹ ਜਿਹੜੇ ਮਨ ਵਿੱਚ ਮੈਲੇ ਫੁਰਨੇ ਸਨ ਉਹ ਮਿਟਦੇ ਗਏ।
ਔਰ ਜਿਹੜਾ ਬੰਦਿਆਂ ਨੂੰ ਮਾਰ ਕੇ ਖਾਣ ਵਾਲਾ ਕੌਡਾ ਰਾਕਸ਼ ਸੀ, ਗੁਰੂ ਨਾਨਕ ਨੇ ਐਸਾ ਸੀਤਲ ਕਰ ਦਿੱਤਾ, ਉਹ ਸੰਤ ਹੋ ਨਿਬੜਿਆ, ਉਹ ਮਹਾਤਮਾ ਹੋ ਨਿਬੜਿਆ, ਉਹ ਮਹਾਂਪੁਰਸ਼ ਹੋ ਨਿਬੜਿਆ। ਤੋ ਇਹ ਉਹਦੀ ਬੜੀ ਲੰਮੀ ਗਾਥਾ ਹੈ ਪਿਛਲੇ ਜਨਮ ਦੀ ਵੀ। ਖੈਰ, ਕਿਸੇ ਨਾ ਕਿਸੇ ਮਾੜੇ ਕਰਮ ਕਰਕੇ ਕੋਈ ਨਾ ਕੋਈ ਜੂਨੀ ਮਿਲ ਜਾਂਦੀ ਹੈ। ਪਰ ਇੱਕ ਗੱਲ ਤੈਅ ਹੈ, ਜਿਹੜਾ ਗੁਰੂ ਨਾਨਕ ਸਾਹਿਬ ਦੀ ਸ਼ਰਨ ਆਉਂਦਾ ਹੈ, ਉਹ ਚਾਹੇ ਆਦਮਖੋਰ ਹੈ, ਕਿਤਨਾ ਵੀ ਗਿਰਿਆ ਹੋਇਆ ਹੈ ਕਰੈਕਟਰ ਤੋਂ, ਜੀਵਨ ਤੋਂ, ਕਿਤਨੇ ਵੀ ਉਹਦੇ ਮਾੜੇ ਕਰਮ ਨੇ, ਗੁਰੂ ਨਾਨਕ ਦਾ ਨਾਮ, ਗੁਰੂ ਨਾਨਕ ਦੇ ਦਰਸ਼ਨ ਇਉਂ ਉਹਦੇ ਵਿਕਾਰਾਂ ਨੂੰ, ਉਹਦੇ ਮਾੜੇ ਕਰਮਾਂ ਨੂੰ ਸਾੜਦੇ ਨੇ, ਜਿਵੇਂ ਅੱਗ ਦੀ ਇੱਕ ਚੰਗਿਆੜੀ ਲੱਖਾਂ ਟਨ ਰੂਈ ਨੂੰ ਸਾੜ ਦਿੰਦੀ ਹੈ। ਗੁਰੂ ਨਾਨਕ ਦੀ ਬਰਕਤ ਐਸੀ ਹੈ। ਖੈਰ, ਮਹਾਰਾਜ ਕਹਿੰਦੇ ਜਿਹੜਾ ਮੇਰੀ ਸ਼ਰਨ ਵਿੱਚ ਆਉਂਦਾ ਹੈ ਉਹਦੀ ਮੈਂ ਰੱਖਿਆ ਕਰਦਾ ਹਾਂ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰਹੇ। ਮੁਸੀਬਤਾਂ ਦੇ ਗਰਭ ਚੋਂ ਵੀ ਬਾਹਰ ਤੇ ਪ੍ਰਤੱਖ ਚੁਰਾਸੀ ਲੱਖ ਜੂਨਾਂ ਤੋਂ ਵੀ ਨਿਜਾਤ ਮਿਲ ਜਾਂਦੀ ਹੈ ਜਿਹੜੇ ਗੁਰੂ ਨਾਨਕ ਨੂੰ ਧਿਆਉਂਦੇ ਨੇ, ਗੁਰੂ ਨਾਨਕ ਦਾ ਸ਼ਬਦ ਉਚਾਰਦੇ ਨੇ। ਗੁਰੂ ਨਾਨਕ ਉਹਨਾਂ ਦੀ ਹਰ ਪਈ ਭੀੜ ਵਿੱਚ ਬੌੜ ਕੇ ਰੱਖਿਆ ਕਰਦਾ ਹੈ।